ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪਿੰਡਾਂ ਦੇ ਵਿੱਚ ਵੀ ਸਿਆਸੀ ਮਾਹੌਲ ਭਖਿਆ ਹੋਇਆ ਹੈ ਤੇ ਸਿਆਸੀ ਪਾਰਾ ਚੜ੍ਹਿਆ ਹੋਇਆ ਹੈ। ਹਲਕਾ ਵਿਧਾਇਕ ਜਗਦੀਪ ਗੋਲਡੀ ਕੰਬੋਜ ਦੀ ਚੰਗੀ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਕਈ ਟਕਸਾਲੀ ਪਾਰਟੀਆਂ ਨੂੰ ਛੱਡ ਕੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਜਲਾਲਾਬਾਦ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਮੌਕੇ ਵੱਡਾ ਝਟਕਾ ਲੱਗਾ ਜਦੋਂ ਪਿੰਡ ਪਾਲੀਵਾਲਾ ਦੇ ਵਿੱਚ ਟਕਸਾਲੀ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਤੇ ਗੋਲਡੀ ਕੰਬੋਜ ਵੱਲੋਂ ਪਾਰਟੀ ਦੇ ਵਿੱਚ ਨਵੇਂ ਸ਼ਾਮਲ ਹੋਏ ਪਰਿਵਾਰਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਗੁਰਦੇਵ ਸਿੰਘ ਜੀ ਦੇ ਪਰਿਵਾਰ ਦਾ, ਜਿਨ੍ਹਾਂ ਸਾਰਿਆਂ ਨੇ ਬਹੁਤ ਚੰਗਾ ਫੈਸਲਾ ਲੈਂਦੇ ਹੋਏ ਔਰ ਮੁੱਖ ਮੰਤਰੀ ਸਾਹਿਬ ਦੇ ਚੰਗੇ ਕੰਮਾਂ ਨੂੰ ਵੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ। ਸੋ ਮੈਂ ਆਪਦੇ ਵੱਡੇ ਭਰਾ ਨੂੰ, ਬਾਈ ਲੱਡੂ ਜੀ ਨੂੰ ਔਰ ਮੇਰੇ ਛੋਟੇ ਭਰਾ ਸੁਖਮਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਆਪਦੇ ਵੱਲੋਂ ਆਸ਼ਵਾਸਨ ਵੀ ਦਿੰਦਾ ਵੀ ਆਪਦੇ ਵੱਡਿਆਂ ਤੋਂ ਬਜ਼ੁਰਗਾਂ ਤਰ੍ਹਾਂ ਰੱਖੂੰਗਾ। ਮੇਰਾ ਤੁਹਾਡਾ ਸਾਰਿਆਂ ਦਾ ਇਸ ਗੱਲ ਦਾ ਬਹੁਤ ਬਹੁਤ ਧੰਨਵਾਦ।
ਇਹ ਪਰਿਵਾਰ ਬਹੁਤ ਟਕਸਾਲੀ ਪਰਿਵਾਰ ਰਿਹਾ, ਅਕਾਲੀ ਦਲ ਦੇ ਬਹੁਤ ਹੀ ਨਜ਼ਦੀਕ ਸੀਗਾ ਜੀ।
ਜਦੋਂ ਪਿੰਡ ਦੇ ਸਾਂਝੇ ਕੰਮ ਵਾਸਤੇ ਵੀ ਲੋਕਾਂ ਨੂੰ ਗੇੜੇ ਮਾਰਨੇ ਪੈਣ, ਜਦੋਂ ਆਪਦੀ ਇੱਜ਼ਤ ਬਰਕਰਾਰ ਰੱਖਣ ਵਾਸਤੇ ਵੀ ਬੰਦੇ ਨੂੰ ਕਿਸੇ ਤੋਂ ਕੋਈ ਚੀਜ਼ ਮੰਗਣੀ ਪਵੇ, ਸੋ ਮੈਂ ਸਮਝਦਾ ਫਿਰ ਬੰਦਾ ਉਹ ਕਹਿੰਦਾ ਵੀ ਕੋਈ ਕੌੜਾ ਫੈਸਲਾ ਲਿਆ ਚੰਗਾ। ਨਾਲੇ ਸਭ ਤੋਂ ਵੱਡੀ ਗੱਲ ਇਸ ਸਰਕਾਰ 'ਚ ਬਹੁਤ ਚੰਗਾ ਕੰਮ ਹੈ ਵੀ ਵਿਚੋਲਿਆਂ ਦੀ ਲੋੜ ਨਹੀਂ ਪੈਂਦੀ ਔਰ ਸਾਰੇ ਕੰਮ ਆਪ ਪਰਿਵਾਰ ਦੀ ਤਰ੍ਹਾਂ ਬੈਠ ਕੇ ਅਸੀਂ ਫੈਸਲੇ ਕਰ ਲੈਂਦੇ ਹਾਂ। ਪਹਿਲਾਂ ਇਹ ਹੁੰਦਾ ਸੀ ਵੀ ਕਿਸੇ ਲੀਡਰ ਨੂੰ ਮਿਲਣ ਜਾਣਾ, ਪਹਿਲਾਂ 5-7 ਬੰਦੇ ਲੱਭਣੇ ਪੈਂਦੇ ਸੀ। ਸੋ ਇਸ ਕਰਕੇ ਹੁਣ ਕੰਡਾ ਵਿੱਚੋਂ ਨਿਕਲ ਗਿਆ ਤੇ ਆਹੀ ਫਰਕ ਹੈ ਉਹਨਾਂ ਦੀ ਸਰਕਾਰ ਤੇ ਆਪਣੀ ਸਰਕਾਰ ਦਾ। ਐਮਐਲਏ ਵੀ ਆਪ ਇਨਸਾਨ ਹੈ ਔਰ ਇਹ ਵੀ ਆਮ ਬੰਦੇ ਹੀ ਹੈ, ਸੋ ਤਾਲਮੇਲ ਜੁੜਿਆ ਰਹਿੰਦਾ। ਇਹ ਸਭ ਤੋਂ ਵੱਡਾ ਇਫੈਕਟ ਹੈ ਇਸ ਸਰਕਾਰ ਦਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਚੱਲ ਰਿਹਾ?
ਹਾਂ, ਲੋਕ ਸਭਾ ਚੋਣਾਂ 'ਚ ਮੈਂ ਇਹ ਦੱਸਣਾ ਚਾਹੁੰਦਾ ਵੀ ਜਲਾਲਾਬਾਦ ਤੋਂ ਬਹੁਤ ਚੰਗੀ ਲੀਡ ਕਰਾਂਗੇ ਔਰ ਕਾਕਾ ਬਰਾੜ ਜੀ ਨੂੰ ਐਮਪੀ ਬ੍ਰਾਂਚ ਬਹੁਤ ਚੰਗਾ ਆਪਦੇ ਵੱਲੋਂ ਕੋਸ਼ਿਸ਼ ਹੈ, ਬਹੁਤ ਸਭ ਹਲਕਿਆਂ ਤੋਂ ਵੱਧ ਅਸੀਂ ਲੀਡ ਲਵਾਉਣ ਦੀ ਕੋਸ਼ਿਸ਼ ਕਰਾਂਗੇ।
ਜਲਾਲਾਬਾਦ ਤੋਂ jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।